ਮੇਰਾ ਨਾਮ ਕਵਲਜੀਤ ਸਿੰਘ ਸਹਿਗਲ ਹੈ। ਮੈਂ ਸਾਬਕਾ ਮੈਂਬਰ ਐਸਐਸ ਬੋਰਡ ਪੰਜਾਬ। ਕੱਲ੍ਹ ਦਾ ਜੋ ਬਜਟ ਆਇਆ ਹੈ, ਪੰਜਾਬ ਇੱਕ ਬਾਰਡਰ ਸਟੇਟ ਹੈ ਔਰ ਸਰਬੱਤ ਦਾ ਭਲਾ ਮੰਗਣ ਵਾਲੀ ਸਟੇਟ ਹੈਗੀ। ਜੋ ਕੱਲ੍ਹ ਦਾ ਬਜਟ ਹੈ, ਉਹ ਪਿਕ ਐਂਡ ਚੂਜ਼ ਵਾਲਾ ਕੀਤਾ ਗਿਆ। ਇਸ ਤਰ੍ਹਾਂ ਲੱਗਦਾ ਹੈ ਕਿ ਪੰਜਾਬ ਜਿਹੜਾ ਹੈਗਾ ਵੀ ਦਿੱਲੀ ਵਾਲੇ ਪੰਜਾਬ ਨੂੰ ਹਿੰਦੁਸਤਾਨ ਦੇ ਨਕਸ਼ੇ ਤੇ ਸਮਝਦੇ ਨਹੀਂ ਹੈ। ਜਿਨ੍ਹਾਂ ਸਟੇਟਾਂ ਨੂੰ ਕੁਝ ਦਿੱਤਾ ਗਿਆ ਹੈ, ਸਿਰਫ ਦੋ ਸਟੇਟਾਂ ਨੂੰ, ਇੱਕ ਬਿਹਾਰ ਨੂੰ, ਇੱਕ ਆਂਧਰਾ ਨੂੰ ਕੁਝ ਦਿੱਤਾ ਗਿਆ। ਉਸ ਦੇ ਸਬੰਧ ਦੇ ਵਿੱਚ ਸਾਡੇ ਪੰਜਾਬ ਤੋਂ ਜਿੱਤੇ ਹੋਏ ਮੈਂਬਰ ਪਾਰਲੀਮੈਂਟ ਜੋ ਔਰ ਪੰਜਾਬ ਦੇ ਜਿੰਨੇ ਵੀ ਮੈਂਬਰ ਪਾਰਲੀਮੈਂਟ ਸੀਗੇ, ਸਾਰਿਆਂ ਨੇ ਕੱਲ੍ਹ ਇਸ ਪ੍ਰਤੀ ਰੋਸ ਕੀਤਾ। ਉਹ ਰੋਸ ਕਰਨਾ ਬਣਦਾ ਵੀ ਸੀਗਾ, ਕਿਉਂਕਿ ਜੋ ਪੰਜਾਬ ਦੇ ਹਾਲਾਤ ਹੈਗੇ, ਪੰਜਾਬ ਦੇ ਵਿੱਚ ਉਹ ਇੰਡਸਟਰੀ, ਸਾਈਕਲ ਇੰਡਸਟਰੀ ਜਿਹੜੀ ਹੈਗੀ, ਉਹ ਜਾ ਚੁੱਕੀ ਹੈ ਕਾਫੀ ਹੱਦ ਤੱਕ। ਪੰਜਾਬ 'ਚੋਂ ਯੂਪੀ, ਬਿਹਾਰ ਦੇ ਵਿੱਚ ਜਾ ਚੁੱਕੀ ਹੈ। ਹੋਰ ਕਈ ਪੰਜਾਬ ਤੋਂ ਬਾਹਰ, ਹਿੰਦੁਸਤਾਨ ਤੋਂ ਬਾਹਰ ਕੰਟਰੀਆਂ 'ਚ ਇੰਡਸਟਰੀ ਮੂਵ ਹੋਈ ਹੈ। ਔਰ ਕੋਵਿਡ ਦੇ ਟਾਈਮ ਤੇ, ਨੋਟਬੰਦੀ ਦੇ ਟਾਈਮ ਤੇ ਬਹੁਤ ਪੰਜਾਬ ਪਛੜ ਚੁੱਕਿਆ ਹੈ। ਔਰ ਸਭ ਤੋਂ ਵੱਡੀ ਗੱਲ ਕਿ ਕਿਸਾਨੀ ਦੇ ਜਿਹੜੇ ਮੁੱਦੇ ਸੀਗੇ, ਉਸ 'ਤੇ ਵੀ ਸੈਂਟਰ ਨੇ ਕੋਈ ਪਹਿਰਾ ਨਹੀਂ ਦਿੱਤਾ। ਕਿੰਨੇ ਲੰਬੇ ਸਮੇਂ ਤੋਂ ਕਿਸਾਨੀ ਜਿਹੜੀ ਹੈਗੀ ਸੰਘਰਸ਼ ਕਰ ਰਹੀ ਹੈ ਔਰ ਕਿਸਾਨੀ ਦੇ ਨਾਲ ਹੀ ਕਿਸਾਨੀ ਸੂਬਾ ਹੋਣ ਕਰਕੇ ਪੰਜਾਬ ਦਾ ਰੁਜ਼ਗਾਰ ਨਾਲ ਸੰਬੰਧਿਤ ਹੈ ਕਿਸਾਨੀ, ਔਰ ਇਸੀ ਕਰਕੇ ਪੰਜਾਬ ਵੀ ਪਛੜ ਰਿਹਾ ਔਰ ਕਿਸਾਨੀ ਵੀ ਪਛੜ ਰਹੀ ਹੈ। ਅਸੀਂ ਸੈਂਟਰ ਦੀ ਸਰਕਾਰ ਦਾ ਇਸ ਬਜਟ ਦਾ ਪੂਰਨ ਤੌਰ ਤੇ ਵਿਰੋਧ ਕਰਦੇ ਹਾਂ ਔਰ ਪੰਜਾਬ ਦੀ ਡਿਵੈਲਪਮੈਂਟ ਵਾਸਤੇ ਕੋਈ ਵੱਡਾ ਪੈਕੇਜ ਇਹਨਾਂ ਨੂੰ ਦੇਣਾ ਚਾਹੀਦਾ ਹੈ ਤਾਂ ਕਿ ਪੰਜਾਬ ਦੇ ਵਿੱਚ ਕੋਈ ਇੰਡਸਟਰੀ ਆਏ। ਨਹੀਂ ਤਾਂ ਇਹ ਹਾਲਾਤ ਹੋ ਰਹੇ ਹੈ ਕਿ ਹਰ ਦੋ ਘਰ ਛੱਡ ਕੇ ਬੱਚੇ ਬਾਹਰ ਜਾ ਰਹੇ ਹੈ, ਘਰਾਂ ਨੂੰ ਤਾਲੇ ਲੱਗ ਰਹੇ ਹੈ। ਇਸ ਦੇ ਨਾਲ ਤਾਂ ਪੰਜਾਬ ਖਾਲੀ ਹੋਣ ਦੀ ਸੰਭਾਵਨਾ ਬਣੀ ਜਾਂਦੀ ਹੈ, ਡਿਵੈਲਪਮੈਂਟ ਕੀ ਹੋਣੀ ਹੈ?
ਸਹਿਗਲ ਸਾਹਿਬ, ਪੰਜਾਬ ਦੇ ਦਿੱਗਜ ਨੇਤਾ ਨੇ ਬੀਜੇਪੀ ਦੇ ਵਿੱਚ ਸ਼ਾਮਿਲ ਹੋਏ ਨੇ, ਲੱਗਦਾ ਨਹੀਂ ਉਹ ਵੀ ਫਿਰ ਚੁੱਪ ਹੀ ਧਰ ਕੇ ਬੈਠੇ ਨੇ ਉਰੇ?
ਦੇਖੋ, ਅਗਰ ਉਹਨਾਂ ਨੇ ਕੁਝ ਕਹਿਣਾ ਹੁੰਦਾ ਹੈ ਜਾਂ ਕੁਝ ਲੈ ਕੇ ਆਉਣਾ ਹੁੰਦਾ, ਮੈਂ ਤਾਂ ਉਹਨਾਂ ਨੂੰ ਰਿਕੁਐਸਟ ਕਰਾਂਗਾ ਕਿ ਜਿਸ ਤਰ੍ਹਾਂ ਤੁਸੀਂ ਬਾਕੀ ਪਾਰਟੀਆਂ ਛੱਡ ਕੇ ਤੁਸੀਂ ਬੀਜੇਪੀ ਦੇ ਵਿੱਚ ਗਏ ਹੋ, ਅੱਜ ਸਮਾਂ ਹੈ ਪੰਜਾਬ ਦੇ ਵਾਸਤੇ ਕੁਝ ਲੈ ਕੇ ਆਉਣ ਦਾ। ਜਿਸ ਤਰ੍ਹਾਂ ਇਹ ਲੋਕ ਗਏ ਹੈ ਜਾਂ ਬੀਜੇਪੀ ਨੇ ਪਿਕ ਐਂਡ ਚੂਜ਼ ਕੀਤਾ ਵੀ ਸਾਨੂੰ ਇੱਥੋਂ ਵੋਟ ਨਹੀਂ ਪਈ, ਇਹਨਾਂ ਨੂੰ ਵੋਟ ਦਾ ਕਾਰਨ ਸਮਝਣਾ ਚਾਹੀਦਾ ਹੈ, ਕਿਉਂਕਿ ਪਿਛਲੀਆਂ ਦੋ ਟਰਮਾਂ ਵੀ ਬੀਜੇਪੀ ਦੀਆਂ ਸੀਗੀਆਂ। ਇਹਨਾਂ ਨੇ ਪੰਜਾਬ ਨਾਲ ਵਿਤਕਰਾ ਕੀਤਾ ਹੈ ਔਰ ਲੋਕਾਂ ਨੇ ਆਪਣੀ ਰਿਜ਼ੈਂਟਮੈਂਟ ਸ਼ੋਅ ਕੀਤੀ ਹੈ। ਅਗਰ ਆਪਾਂ ਪੰਜਾਬ ਨੂੰ ਕੁਝ ਦਿਆਂਗੇ ਤਾਂ ਆਪਾਂ ਪੰਜਾਬ ਤੋਂ ਕੋਈ ਆਸ ਕਰਾਂਗੇ। ਹਾਲਾਤ ਇਹ ਹੈਗੇ ਕਿ ਪੰਜਾਬ ਦੇ ਵਿੱਚ ਰੁਜ਼ਗਾਰ ਪੱਖੋਂ, ਡਿਵੈਲਪਮੈਂਟ ਪੱਖੋਂ, ਇੰਡਸਟਰੀ ਪੱਖੋਂ ਪੰਜਾਬ ਬਹੁਤ ਪਛੜ ਚੁੱਕਿਆ ਹੈ। ਇਹਨਾਂ ਨੂੰ ਸਟੇਟ ਨਾਲ, ਪੰਜਾਬ ਇੱਕ ਕਿਸਾਨੀ ਸੂਬਾ ਹੈਗਾ, ਇਹਨਾਂ ਨੂੰ ਸਟੇਟ ਨਾਲ ਵਿਤਕਰਾ ਨਹੀਂ ਕਰਨਾ ਚਾਹੀਦਾ, ਕਿਉਂਕਿ ਦੇਸ਼ ਦਾ ਜੋ ਪ੍ਰਧਾਨ ਮੰਤਰੀ ਹੈ ਉਹ ਸਾਰੇ ਦੇਸ਼ ਦਾ ਹੈ, ਨਾ ਕਿ ਕਿਸੇ ਗਿਣੇ ਚੁਣੇ ਸੂਬਿਆਂ ਦਾ ਹੈਗਾ। ਅਸੀਂ ਇਹ ਮੰਗ ਕਰਦੇ ਹਾਂ ਕਿ ਜਿਹੜਾ ਪੰਜਾਬ ਹੈਗਾ ਵੀ ਉਸ ਦੇ ਬਣਦੇ ਹੱਕ ਦਿੱਤੇ ਜਾਣ ਤੇ ਪੰਜਾਬ ਨਾਲ ਵਿਤਕਰਾ ਨਾ ਕੀਤਾ ਜਾਏ। ਅਸੀਂ ਬਜਟ ਦਾ ਪੂਰਨ ਤੌਰ ਤੇ ਵਿਰੋਧ ਕਰਦੇ ਹਾਂ।